ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs। ਤੇ ਇੱਕ ਪਾਸੇ ਲੱਗਦਾ ਸੀਗਾ ਵੀ ਸ਼ਾਇਦ ਜਿਹੜਾ ਕੈਨੇਡਾ ਤੇ ਅਮਰੀਕਾ ਦਾ ਜਿਹੜਾ ਟ੍ਰੇਡ ਵਾਰ ਆ ਉਹ ਖਤਮ ਹੋ ਚੱਲਿਆ, ਪਰ ਨਹੀਂ, ਅਜੇ ਤਾਂ ਲੱਗਦਾ ਵੀ ਇਹ ਸ਼ੁਰੂ ਹੋਇਆ। ਜਿਵੇਂ ਕਿ ਹੁਣ ਰੀਸੈਂਟ ਹੀ ਜਿਹੜਾ ਅਨਾਉਂਸਮੈਂਟ ਕੀਤੀ ਹੈ ਟਰੰਪ ਨੇ ਕਿ ਅਸੀਂ ਜਿਹੜਾ ਹੈਗਾ ਸਟੀਲ ਤੇ ਐਲੂਮੀਨੀਅਮ ਤੇ 25% ਜਿਹੜਾ ਹੈਗਾ ਇੰਪੋਰਟ ਡਿਊਟੀ ਟੈਰਿਫ ਅਸੀਂ ਲਾਉਣੇ ਆ। ਉਹਨਾਂ ਦਾ ਮਕਸਦ ਹੈਗਾ ਕਿ ਅਸੀਂ ਅਮਰੀਕਾ ਨੂੰ ਅਮੀਰ ਬਣਾਉਣਾ ਚਾਹੁੰਦੇ ਹਾਂ ਤਾਂ ਜਿਹੜਾ ਅਮਰੀਕਾ ਦੇ ਵਿੱਚ ਪ੍ਰੋਡਕਸ਼ਨ ਹੈ ਉਹਨੂੰ ਅਸੀਂ ਯਾਨੀ ਕਿ ਜਿਹੜਾ ਐਸਟੈਬਲਿਸ਼ ਕਰਨਾ ਚਾਹੁੰਦੇ ਹਾਂ। ਇਸ ਕਰਕੇ ਉਹਨਾਂ ਨੇ ਜਿਹੜਾ ਹੈਗਾ ਐਲੂਮੀਨੀਅਮ ਤੇ ਜਿਹੜਾ ਹੈਗਾ ਸਟੀਲ ਉਹਦੇ ਤੇ ਟੈਰਿਫ 25% ਲਾਤਾ। ਹੁਣ ਸਭ ਨਾਲੋਂ ਵੱਡੀ ਗੱਲ ਇਹ ਹੈ ਕਿ 20 ਬਿਲੀਅਨ ਦਾ ਐਕਸਪੋਰਟ ਕਨੇਡਾ ਸਟੀਲ ਤੇ ਐਲੂਮੀਨੀਅਮ ਦਾ ਅਮਰੀਕਾ ਨੂੰ ਕਰਦਾ ਤੇ 20 ਬਿਲੀਅਨ ਦਾ ਵਪਾਰ ਆ ਜਿਹੜਾ ਬਹੁਤ ਵੱਡੀ ਗੱਲ ਹੈ, ਪਰ 20 ਬਿਲੀਅਨ ਦੇ ਵਪਾਰ ਤੇ 25% ਟੈਰਿਫ ਲਾ ਦੇਣ ਨਾਲ ਕੀ ਹੋਣਾ ਕਿ ਮਹਿੰਗਾਈ ਹੋ ਜਾਣੀ ਹੈ ਤੇ ਫਿਰ ਉਹੀ ਗੱਲ ਵੀ ਆਮ ਲੋਕਾਂ ਦੇ ਜਨਜੀਵਨ ਇਹਦੇ ਨਾਲ ਪ੍ਰਭਾਵਿਤ ਹੋਣਾ, ਚੀਜ਼ਾਂ ਮਹਿੰਗੀਆਂ ਹੋ ਜਾਣੀਆਂ। ਤੇ ਇਹ ਗੱਲ ਸੱਚ ਹੈ ਕਿ ਡਾਲਰ ਇੱਕ ਵਾਰ ਥੱਲੇ ਡਿੱਗਣਾ ਹੀ ਡਿੱਗਣਾ, ਇਹ ਅਟੱਲ ਸੱਚਾਈ ਆ, ਭਾਵੇਂ ਦੀ ਕੋਈ ਮੰਨੇ ਭਾਵੇਂ ਦੀ ਕੋਈ ਨਾ ਮੰਨੇ। ਹੁਣ ਉਸ ਤੋਂ ਬਾਅਦ ਕੀ ਹੈ ਵੀ ਜਿਹੜਾ ਊਰਜਾ ਤੋਂ ਉਦਯੋਗ ਤੱਕ ਦੇ ਜਿੰਨੇ ਵੀ ਹੈਗੇ ਆ ਪ੍ਰੋਡਕਸ਼ਨ ਯੂਨਿਟਾਂ ਦਾ ਜਿੰਨਾ ਵੀ ਕੰਮ ਹੈ ਉਹ ਵੀ ਪ੍ਰਭਾਵਿਤ ਹੋਊਗਾ, ਉਹ ਚੀਜ਼ਾਂ ਵੀ ਮਹਿੰਗੀਆਂ ਹੋਣਗੀਆਂ। ਕਿਉਂਕਿ ਪਹਿਲਾਂ ਤਾਂ ਲੱਗਦਾ ਸੀਗਾ ਵੀ ਜਿਹੜਾ ਕੈਨੇਡਾ ਅਤੇ ਅਮਰੀਕਾ ਦਾ ਜਿਹੜਾ ਵਾਰ ਹੈਗਾ, ਟ੍ਰੇਡ ਵਾਰ ਆ, ਉਹ ਖਤਮ ਹੋ ਚੱਲਿਆ। ਜਿਵੇਂ ਟਰੰਪ ਨੇ ਕਿਹਾ ਸੀ ਵੀ ਤੁਸੀਂ ਜਿਹੜਾ ਕੈਨੇਡਾ ਬਾਰਡਰ 'ਤੇ 10,000 ਜਿਹੜੇ ਹੈਗੇ ਟਰੂਪ ਉਹ ਤੁਸੀਂ ਉੱਥੇ ਲਾਓ ਅਤੇ ਅਸੀਂ ਜਿਹੜਾ ਹੈਗਾ ਸਸਪੈਂਡ ਕਰਦੇ ਹਾਂ ਜਿਹੜਾ ਟੈਰਿਫ ਜਿੰਨੇ ਵੀ ਅਮਰੀਕਾ ਨੇ ਲਾਏ ਆ। ਪਰ ਇਹ ਜਿਹੜਾ ਹੈਗਾ ਇੱਥੇ ਰੁਕਦੀ ਨਹੀਂ ਗੱਲ। ਹੁਣ ਇੱਕ ਗੱਲ ਹੋਰ ਟਰੰਪ ਨੇ ਕਹਿਤੀ ਹੈ ਕਿ ਅਸੀਂ ਜਿਹੜਾ ਸਟੀਲ ਅਤੇ ਐਲੂਮੀਨੀਅਮ ਹੈਗਾ ਉਹ ਅਸੀਂ ਆਪਦੀ ਪ੍ਰੋਡਕਸ਼ਨ ਇੱਥੇ ਅਮਰੀਕਾ 'ਚ ਕਰਾਂਗੇ। ਜਿਹੜਾ ਕੈਨੇਡਾ ਸਾਡਾ 51ਵਾਂ ਜਿਹੜਾ ਸੂਬਾ ਬਣ ਜੇ, ਫਿਰ ਕੈਨੇਡਾ ਦੇ ਵਿੱਚ ਅਸੀਂ ਜਿਹੜਾ ਹੈਗਾ ਇਹਦੀ ਪ੍ਰੋਡਕਸ਼ਨ ਨਹੀਂ ਕਰਾਂਗੇ, ਅਮਰੀਕਾ 'ਚ ਕਰਾਂਗੇ ਅਤੇ ਸਾਡੇ ਕੋਲੇ ਨੌਕਰੀਆਂ ਜਿਹੜੀਆਂ ਵੱਧ ਜਾਣਗੀਆਂ। ਇਸ ਕਰਕੇ ਕੈਨੇਡਾ ਨੂੰ ਸਾਡਾ 51ਵਾਂ ਸੂਬਾ ਜਿਹੜਾ ਹੈਗਾ ਬਣ ਜਾਣਾ ਚਾਹੀਦਾ। ਵੀ ਸਿੱਧੇ ਅਤੇ ਅਸਿੱਧੇ ਤੌਰ 'ਤੇ ਹੁਣ ਟਰੰਪ ਦੀ ਜਿਹੜੀ ਅੱਖ ਹੈ ਉਹ ਕੈਨੇਡਾ ਦੇ ਉੱਤੇ ਹੈ ਅਤੇ ਮੈਨੂੰ ਨਹੀਂ ਲੱਗਦਾ ਵੀ ਜੇ ਕੈਨੇਡਾ ਸਰਕਾਰ ਕਹੂਗੀ ਵੀ ਅਸੀਂ ਟੈਰਿਫ ਲਾ ਕੇ ਟਰੰਪ ਨੂੰ ਚੁੱਪ ਕਰਾ ਲਾਂਗੇ, ਪਰ ਇਹ ਮੈਨੂੰ ਨਹੀਂ ਲੱਗਦਾ ਵੀ ਇੱਦਾਂ ਪੋਸੀਬਲ ਹੈਗਾ। ਪਰ ਫਿਰ ਵੀ ਜਿਹੜਾ ਹੈਗਾ ਆਉਣ ਵਾਲੀ ਨਵੀਂ ਸਰਕਾਰ ਦੇ ਆਗੂ ਆਗੂਆਂ ਨੇ ਕਿਹਾ ਕਿ ਅਸੀਂ ਜਿਹੜਾ ਹੈਗਾ ਜਿੰਨਾ ਵੀ ਬੈਟਰੀ ਉਤਪਾਦਨ ਹੈਗਾ, ਬੈਟਰੀ ਵਾਲੀਆਂ ਕਾਰਾਂ ਅਮਰੀਕਾ ਦੇ ਵਿੱਚੋਂ ਕਨੇਡਾ ਦੇ ਵਿੱਚ ਐਕਸਪੋਰਟ ਹੁੰਦੀਆਂ, ਯਾਨੀ ਕਿ ਖਾਸ ਕਰਕੇ ਟੈਸਲਾ, ਅਸੀਂ ਉਹਦੇ 'ਤੇ 100% ਜਿਹੜਾ ਹੈਗਾ ਉਹ ਦੂਜਾ ਟੈਰਿਫ ਲਾਵਾਂਗੇ। ਤਾਂ ਗੱਲ ਫਿਰ ਉਹੀ ਗੱਲ ਆ ਵੀ ਇੱਥੇ ਰੁਕਣ ਵਾਲੀ ਨਹੀਂ ਗੀ, ਜਿਹੜਾ ਟਰੇਡ ਵਾਰ ਆ ਵਧੂਗਾ, ਵਧਣ ਨਾਲ ਮਹਿੰਗਾਈ ਵਧੂਗੀ ਅਤੇ ਜਿਹੜੀ ਮਹਿੰਗਾਈ ਆ ਆਮ ਲੋਕਾਂ ਦੇ ਜਨਜੀਵਨ ਨੂੰ ਪ੍ਰਭਾਵਿਤ ਕਰਨ ਵਾਲੀ ਆ। ਅਤੇ ਇਹ ਵੀ ਗੱਲ ਸੱਚ ਹੈ ਕਿ ਜਿਵੇਂ ਪਿਛਲੀਆਂ ਕੁਝ ਵੀਡੀਓ 'ਤੇ ਇੱਕ ਬਾਈ ਨੇ ਗੱਲ ਕਹੀ ਸੀ ਵੀ ਜਿਹੜਾ ਜੋ ਵੀ ਇਕੋਨੋਮਿਸਟ ਦੀ ਪ੍ਰੈਡਿਕਸ਼ਨ ਹੈਗੀ ਆ, ਜਿੰਨੇ ਵੀ ਹੈਗੇ ਆ, ਵੀ ਇੱਕ ਵਾਰੀ ਅਮਰੀਕਾ ਦਾ ਜਿਹੜਾ ਹੈਗਾ ਡਾਲਰ ਆ ਥੱਲੇ ਜਾਊਗਾ, ਟਰੇਡ ਵੀ ਪ੍ਰਭਾਵਿਤ ਹੋਊਗਾ, ਚੀਜ਼ਾਂ ਵੀ ਮਹਿੰਗੀਆਂ ਹੋਣਗੀਆਂ, ਆਮ ਲੋਕ ਵੀ ਪ੍ਰਭਾਵਿਤ ਹੋਣਗੇ। ਹੁਣ ਦੇਖਣਾ ਹੋਊਗਾ ਵੀ ਇਹਨਾਂ ਦੋਵਾਂ ਜਿਹੜੇ ਦੇਸ਼ਾਂ ਦੀ ਆਪਸ ਵਿੱਚ ਜਿਹੜੀ ਹੈਗੀ ਆ ਯੁੱਧ ਆ, ਵਾਰ ਯੁੱਧ ਆ, ਉਹ ਕਿੱਥੇ ਖਤਮ ਹੁੰਦਾ ਅਤੇ ਉਹਦਾ ਨਤੀਜਾ ਕੀ ਨਿਕਲਦਾ। ਸਤਿ ਸ਼੍ਰੀ ਅਕਾਲ।